ਲਓ ਜੀ ਦੋਸਤੋ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਆਏ ਹਾਂ ਬਠਿੰਡੇ ਤੇ ਬਠਿੰਡੇ ਦੇ ਵਿੱਚ ਅਸੀਂ ਤੁਹਾਨੂੰ ਅਜਿਹੇ ਸ਼ਖਸ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਦੀਆਂ ਹੁਣ ਤੱਕ ਕਾਫੀ ਸਾਰੀਆਂ ਭਵਿੱਖਬਾਣੀਆਂ ਬਿਲਕੁਲ ਸੱਚ ਹੋਈਆਂ ਨੇ। ਇਹ ਤੁਹਾਨੂੰ ਆਪਣੇ ਮੂੰਹੋਂ ਹੀ ਦੱਸਣਗੇ। ਹਾਂਜੀ ਪੰਡਿਤ ਜੀ।
ਦੇਖੋ ਜੀ, ਪ੍ਰਮਾਤਮਾ ਦੀ ਕਿਰਪਾ, ਹੁਣ ਤੱਕ ਜੋ ਅਸੀਂ ਕਿਹਾ ਉਹ ਸੱਚ ਹੁੰਦਾ ਆ ਰਿਹਾ। ਅਸੀਂ ਕੋਈ ਬਾਬੇ ਨਹੀਂ, ਕੋਈ ਸੰਤ ਨਹੀਂ ਹੈਗੇ। ਸਿਰਫ ਅਸੀਂ ਜੋਤ ਦੇ ਹਿਸਾਬ ਨਾਲ ਜਿੰਨਾ ਕਿ ਸਾਨੂੰ ਗਿਆਨ ਆ, ਸਾਡੇ ਬਜ਼ੁਰਗਾਂ ਤੋਂ ਸਿੱਖਿਆ ਜਾਂ ਮੇਰੇ ਬ੍ਰਦਰ ਸੰਸਕ੍ਰਿਤ ਆਚਾਰੀਆ ਕਰ ਰਹੇ ਨੇ, ਪੀ ਐਚ ਡੀ ਕਰ ਰਹੇ ਨੇ ਜੋਤਿਸ਼ ਦੀ, ਹੈ ਨਾ, ਉਹਦੇ ਹਿਸਾਬ ਨਾਲ ਜੋ ਜੋਤਿਸ਼ ਦੇ ਸੰਕੇਤ ਬਣਦੇ ਨੇ, ਅਸੀਂ ਲੋਕਾਂ ਦੇ ਵਿੱਚ ਦੱਸਦੇ ਹਾਂ ਤੇ ਉਹ ਸਾਡੀ ਗੱਲਬਾਤ ਸੱਚ ਹੁੰਦੀ ਹੈ।
ਤੇ ਪੰਡਿਤ ਜੀ, ਜਿਹੜਾ ਆਉਣ ਵਾਲਾ ਹੁਣ ਟਾਈਮ ਆ ਜਿਹੜਾ ਹਨਾ ਦੋ ਹਜ਼ਾਰ ਪੱਚੀ ਆਇਆ, ਇਹਦੇ ਵਿੱਚ ਕਿਹੜੀ ਰਾਸ਼ੀ ਲਈ ਸਭ ਤੋਂ ਜ਼ਿਆਦਾ ਹਨਾ ਭਵਿੱਖਬਾਣੀ?
ਦੇਖੋ, ਰਾਸ਼ੀਆਂ ਦਾ ਅਲੱਗ-ਅਲੱਗ ਟਾਈਮ ਹੈ ਜੀ, ਅਲੱਗ-ਅਲੱਗ ਰਾਸ਼ੀਆਂ ਦੇ ਹਿਸਾਬ ਨਾਲ। ਜਿੱਦਾਂ ਹੁਣ ਮੰਨ ਲਓ ਆ ਤਿੰਨ ਮਈ ਨੂੰ ਡਰਾਅ ਹੋਣ ਜਾ ਰਿਹਾ ਜੀ, ਇੱਕ ਕਰੋੜ ਦਾ ਪ੍ਰਾਈਜ਼ ਆ ਇਹ ਤੇ ਦੋ ਹਜ਼ਾਰ ਰੁਪਏ ਦੀ ਟਿਕਟ ਆ, ਵੀਹ ਹਜ਼ਾਰ ਟਿਕਟ ਪ੍ਰਿੰਟ ਹੋਈ ਹੈ।
ਹਾਂਜੀ, ਠੀਕ ਹੈ।
ਜਿਹੜਾ ਦਾ ਇਨਾਮ ਆ, ਇਹ ਮੇ- ਆਪਣੇ ਕੁੰਭ ਰਾਸ਼ੀ ਦੇ ਵਿੱਚ ਲੱਗਣ ਦੇ ਸੰਕੇਤ ਨੇ।
ਕੁੰਭ ਰਾਸ਼ੀ ਦੇ ਵਿੱਚ।
ਹਾਂਜੀ, ਤੇ ਬਾਕੀ ਸਾਰੇ ਵੀਰਾਂ ਨੂੰ ਮੇਰੀ ਬੇਨਤੀ ਹੈ ਵੀ ਤਿੰਨ ਤਰੀਕ ਤੋਂ ਪਹਿਲਾਂ ਪਹਿਲਾਂ ਇਹ ਟਿਕਟ ਪਾ ਲਓ ਜੀ। ਉਸ ਤੋਂ ਬਾਅਦ ਦੇ ਵਿੱਚ ਮੈਡਮ ਜੀ ਆ ਜਾਣਾ ਦੋ ਸੌ ਰੁਪਏ ਵਾਲੀ ਟਿਕਟ, ਪੰਜਾਬ ਸਰਕਾਰ ਦੀ ਹੈ, ਡੇਢ ਕਰੋੜ ਰੁਪਏ ਦਾ ਪ੍ਰਾਈਜ਼ ਆ।
ਠੀਕ ਹੈ ਜੀ।
ਤੇ ਅੱਗੇ ਵੀ ਸਾਡੇ ਵਿੱਚ ਮੰਨ ਲਓ ਜੇਕਰ ਸਾਲ ਦੇ ਵਿੱਚ ਬਾਰਾਂ ਡਰਾਅ ਨੇ ਤਾਂ ਸੱਤ ਅੱਠ ਡਰਾਅ ਸਾਡੀ ਵਿੱਚ ਟਿਕਟ ਦੇ ਵਿੱਚੋਂ ਲੱਗਦੇ ਨੇ, ਫਸਟ ਪ੍ਰਾਈਜ਼ ਡੇਢ ਕਰੋੜ। ਤੇ ਇਸ ਬਾਰੇ ਪਰਮਾਤਮਾ ਦੀ ਕਿਰਪਾ ਨਾਲ ਇਹ ਸਾਡੀ ਟਿਕਟ ਚੋਂ ਲੱਗੇਗਾ ਤੇ ਇਹ ਵੀ ਕੁੰਭ ਰਾਸ਼ੀ ਦੇ ਵਿੱਚ ਹੀ ਜਾਏਗਾ ਨਾ।
ਇਹ ਵੀ ਕੁੰਭ ਰਾਸ਼ੀ ਦੇ ਵਿੱਚ ਹੈ।
ਹਾਂਜੀ, ਉਸ ਤੋਂ ਇਲਾਵਾ ਮੈਡਮ ਇੱਕ ਨਾ ਡਰਾਅ ਆ ਰਿਹਾ ਚੌਵੀ ਮਈ ਨੂੰ ਢਾਈ ਕਰੋੜ ਵਾਲਾ।
ਠੀਕ ਹੈ ਜੀ, ਠੀਕ ਹੈ।
ਇਹ ਕਈਆਂ ਦੇ ਲਾਂਭੇ ਵੀ ਲਾ ਰਹੇ ਆ, ਜਿਹੜੇ ਲੋਕ ਕਮੈਂਟ ਕਰਦੇ ਵੀ ਸਾਡੀ ਰਾਸ਼ੀ ਦੀ ਕਦੋਂ ਵਾਰੀ ਆਏਗੀ, ਹਨਾ।
ਕਦੋਂ ਵਾਰੀ ਆਏਗੀ?
ਇਹ ਜਿਹੜਾ ਪ੍ਰਾਈਜ਼ ਆ ਢਾਈ ਕਰੋੜ ਦਾ, ਚੌਵੀ ਮਈ ਨੂੰ ਇਹਦਾ ਡਰਾਅ ਆ, ਫਸਟ ਪ੍ਰਾਈਜ਼ ਗਰੰਟਡ ਪ੍ਰਾਈਜ਼ ਆ। ਉਸ ਤੋਂ ਬਾਅਦ ਵਿੱਚ ਦਸ ਲੱਖ, ਪੰਜ ਲੱਖ, ਹੋਰ ਵੀ ਕਾਫੀ ਇਨਾਮ ਨੇ। ਤੇ ਇਹਦਾ ਜਿਹੜਾ ਪ੍ਰਾਈਜ਼ ਆ, ਇਹ ਕੰਨਿਆ ਰਾਸ਼ੀ ਦੇ ਵਿੱਚ ਜਾਏਗਾ ਜੀ।
ਕੰਨਿਆ ਰਾਸ਼ੀ ਦੇ ਵਿੱਚ।
ਤੇ ਨਾਲ ਕੰਨਿਆ ਰਾਸ਼ੀ ਵਿੱਚ ਯਾਨੀ ਨੜਿੰਨਵੇਂ ਪਰਸੈਂਟ ਚਾਂਸ ਨੇ ਇਹਦੇ ਤੇ ਇੱਕ ਪਰਸੈਂਟ ਚਾਂਸ ਸਿੰਘ ਰਾਸ਼ੀ ਦੇ ਵਿੱਚ ਬਣਦੇ ਨੇ।
ਠੀਕ ਹੈ।
ਯਾਨੀ ਅਸੀਂ ਇਹੀ ਕਹਾਂਗੇ ਵੀ ਕੰਨਿਆ ਰਾਸ਼ੀ ਵਿੱਚ ਇਹਦਾ ਪ੍ਰਾਈਜ਼ ਆਏਗਾ।
ਸੋ ਜਿਹੜੇ ਵੀ ਸੁਣ ਰਹੇ ਨੇ ਕੰਨਿਆ ਰਾਸ਼ੀ ਵਾਲੇ, ਪਲੀਜ਼ ਆਓ, ਤੁਸੀਂ ਆਪਣੀ ਕਿਸਮਤ ਨੂੰ ਅਜਮਾਓ।
ਤੇ ਜਦ ਵੀ ਸਾਡੇ ਕੋਲ ਆਉਣਾ ਤਾਂ ਆਪਣਾ ਡੇਟ ਆਫ ਬਰਥ, ਜਨਮ ਦਾ ਟਾਈਮ, ਜੋ ਲੋਕ ਵਿਸ਼ਵਾਸ ਕਰਦੇ ਨੇ ਨਾ, ਉਹ ਲੈ ਕੇ ਆਓ।
ਹਾਂਜੀ,
ਉਹਦੇ ਹਿਸਾਬ ਨਾਲ ਜੋ ਇੱਦਾਂ ਕੁੰਡਲੀ ਬਣਾ ਕੇ ਤੁਹਾਨੂੰ ਟਿਕਟਾਂ ਦਿੱਤੀਆਂ ਜਾਣਗੀਆਂ। ਜੇਕਰ ਮੰਨ ਲਓ ਤੁਹਾਡਾ ਨਹੀਂ ਵਿਸ਼ਵਾਸ ਹੈਗਾ ਜੋਤਿਸ਼ ਦੇ ਵਿੱਚ, ਤਾਂ ਤੁਸੀਂ ਵੈਸੇ ਵੀ ਸਾਡੇ ਕੋਲ ਟਿਕਟ ਨਾਰਮਲ ਲੈ ਆ ਸਕਦੇ ਹੋ, ਠੀਕ ਹੈ।
ਤੇ ਪੰਡਿਤ ਜੀ, ਆਹ ਜਿਹੜੀਆਂ ਛੋਟੀਆਂ ਟਿਕਟਾਂ ਨੇ ਇਹਨਾਂ ਬਾਰੇ?
ਇਹ ਤਾਂ ਜੀ ਛੋਟੀ ਜਿਹੀ ਇੰਨੀ ਨਿੱਕੀ ਹੁੰਦੀ ਤਿੱਖੀ ਆ।
ਹਾਂਜੀ,
ਇਹ ਉਹ ਲੋਟਰੀ ਜਿਹਦੇ ਵਿੱਚ ਤੁਹਾਡੇ ਕੋਲ ਦੋ ਤਿੰਨ ਲੱਖਪਤੀ ਰੋਜ਼ਾਨਾ ਬਣਦੇ ਨੇ, ਠੀਕ ਹੈ ਜੀ।
ਠੀਕ ਹੈ ਜੀ।
ਜਿਸ ਤਰ੍ਹਾਂ ਇਹ ਟਿਕਟ ਹੈ, ਟਿਕਟ ਦੀ ਕੀਮਤ ਹੈਗੀ ਅੱਸੀ ਰੁਪਏ ਤੇ ਇਹਦਾ ਮਹੀਨਾ ਕੁ ਹੋ ਗਿਆ, ਇੱਕ ਮਹੀਨਾ ਤਕਰੀਬਨ ਬਠਿੰਡੇ ਦੇ ਵਿੱਚ ਵੀ ਇਹਦਾ ਇੱਕ ਕਰੋੜ ਦਾ ਪ੍ਰਾਈਜ਼ ਲੱਗ ਚੁੱਕਿਆ ਤੇ ਉਹ ਵੀ ਸਾਡੀ ਰਾਸ਼ੀ ਦੇ ਹਿਸਾਬ ਨਾਲ ਅਸੀਂ ਤੁਲਾ ਰਾਸ਼ੀ ਕਿਹਾ ਜੀ ਤੇ ਉਹਦੇ ਵਿੱਚ ਲੱਗਿਆ।
ਛੇ ਰੁਪਏ। ਠੀਕ ਹੈ।
ਤੇ ਇਹਦੇ ਜਿਵੇਂ ਮੰਨ ਲਓ ਪੰਜਾਹ ਟਿਕਟਾਂ ਦਾ ਸੈੱਟ ਹੁੰਦਾ ਜੀ ਤਾਂ ਤਿੰਨ ਸੌ ਰੁਪਏ ਦਾ, ਪੱਚੀ ਟਿਕਟਾਂ ਦਾ ਡੇਢ ਸੌ ਦਾ, ਤੇ ਸੌ ਟਿਕਟ ਛੇ ਸੌ ਦੀ ਹੈ। ਜਿੰਨੀ ਤੁਸੀਂ ਵੱਡੀ ਟਿਕਟ ਪਾਓਗੇ, ਯਾਨੀ ਸੀਰੀਜ਼ ਪਾਓਗੇ, ਓਡਾ ਵੱਡਾ ਤੁਹਾਨੂੰ ਇਨਾਮ ਪ੍ਰਾਪਤ ਹੋਊਗਾ। ਤੇ ਫਸਟ ਪ੍ਰਾਈਜ਼ ਇਹਦਾ ਇੱਕ ਕਰੋੜ ਰੁਪਈਆ ਫਸਟ ਪ੍ਰਾਈਜ਼ ਹੈ ਜੀ ਇਹਦਾ।
ਕਹਿਣ ਦਾ ਭਾਵ ਇਹ ਹੈ ਜੀ, ਤੁਸੀਂ ਦੇਖ ਸਕਦੇ ਹੋ, ਕਹਿਣ ਦਾ ਭਾਵ ਇਹ ਹੈ ਕਿ ਛੋਟਾ ਪੈਕੇਟ ਬੜਾ ਧਮਾਕਾ, ਹੈ ਨਾ ਗੁਰੂ ਜੀ?
ਹਾਂਜੀ, ਤੇ ਤਿੰਨ ਟਾਈਮ ਡਰਾਅ ਹੋਏਗਾ ਇਹਦਾ, ਇੱਕ ਵਜੇ, ਛੇ ਵਜੇ, ਅੱਠ ਵਜੇ, ਤਿੰਨ ਟਾਈਮ ਕਸਟਮਰ ਆਪਣੀ ਇਹਨਾਂ ਕਿਸਮਤ ਅਜਮਾ ਸਕਦਾ।
ਤਿੰਨ ਟਾਈਮ। ਠੀਕ ਹੈ।
ਸਾਡੇ ਕੋਲ ਜੇਕਰ ਕੋਈ ਵਾਰ ਬੰਦਾ ਐਡਵਾਂਸ ਹੋ ਤਾਂ ਇੱਕ ਹਫ਼ਤੇ ਦਾ ਐਡਵਾਂਸ ਸਟਾਕ ਵੀ ਦੇ ਦਾਂਗੇ।
ਮਤਲਬ ਤੁਸੀਂ ਦੇਖ ਸਕਦੇ ਹੋ ਕੋਈ ਵੀ ਪਰਸਨ ਹੈ ਹਨਾ, ਚਾਹੇ ਛੋਟੀ ਕਿਸਮਤ, ਮਤਲਬ ਛੋਟੇ ਤੋਂ ਛੋਟੀ ਹੈ ਔਰ ਵੱਡੀ ਤੋਂ ਵੱਡੀ ਟਿਕਟ ਹੈ, ਤੁਸੀਂ ਨਿਰਾਸ਼ ਹੋਣ ਦੀ ਲੋੜ ਨਹੀਂ ਹੈ ਨਾ, ਕਈਆਂ ਕੋਲ ਬਜਟ ਨਹੀਂ ਹੁੰਦਾ।
ਮੈਡਮ, ਜਿੰਨਾ ਕੋਲ ਬਜਟ ਨਹੀਂ ਹੈਗਾ, ਸਾਡੇ ਕੋਲ ਆ ਕੇ ਬਜਟ ਬਣ ਜਾਂਦਾ।
ਤਾਂ ਉਸ ਅਕੋਰਡਿੰਗ, ਹਾਂਜੀ, ਬਜਟ ਬਣ ਜਾਂਦਾ।
ਪਰਮਾਤਮਾ ਦੀ ਇੰਨੀ ਕਿਰਪਾ ਵੀ ਚੁਤਾਲੀ ਲੱਖਪਤੀ ਮੇਰੀ ਟਿਕਟ ਵਿੱਚ ਹੀ ਆ ਹੱਥ ਚੋਂ ਬਣ ਚੁੱਕੇ ਨੇ। ਬਾਕੀ ਜਿਨ੍ਹਾਂ ਦੇ ਅਸੀਂ ਮੇਨ ਡੀਲਰ ਆ Bhanot enterprise, all India number one stockist ਨੇ, ਹਾਲੇ ਤੱਕ ਉਹਨਾਂ ਦੇ ਵਿੱਚ ਮੁਕਾਬਲੇ ਨਾ ਤਾਂ ਕੋਈ ਸੇਲ ਦੇ ਵਿੱਚ ਆਇਆ ਜੀ, ਸੇਲ ਕਰਨ ਦੇ ਪੰਜਾਬ ਸਰਕਾਰ ਦੀ, ਤੇ ਨਾ ਹੀ ਕੋਈ ਇਨਾਮ ਦੇਣ ਚ ਆਇਆ। ਜਿਨ੍ਹਾਂ ਕੋਲੋਂ ਇੱਕ ਸੌ ਬਵੰਜਾ ਕਰੋੜਪਤੀ ਪਲੱਸ, ਠੀਕ ਹੈ ਜੀ, ਤੇ ਇੱਕ ਹਜ਼ਾਰ ਤੋਂ ਪਲੱਸ ਲੱਖਪਤੀ ਅਸੀਂ ਬਣਾ ਚੁੱਕੇ ਹਾਂ ਭਨੋਟ ਐਂਟਰਪ੍ਰਾਈਜ਼ ਤੋਂ, ਠੀਕ ਹੈ।
ਕਿਆ
ਤੇ ਸ਼ਨੀਵਾਰ ਨੂੰ ਮੈਂ ਉੱਥੇ ਹੁੰਦਾ ਆਫਿਸ ਦੇ ਵਿੱਚ ਭਨੋਟ ਐਂਟਰਪ੍ਰਾਈਜ਼ ਦੇ ਚਾਲੀ ਨੰਬਰ ਦੁਕਾਨ ਤੇ, ਟੋਕਨ ਲੱਗਦਾ ਜੀ ਬਾਹਰ ਜੀਟੀਬੀ ਮਾਰਕੀਟ ਤੇ ਨਾਲ ਹੀ ਮਿਨਰਵਾ ਮਾਰਕੀਟ ਹੈ, ਏਸੀ ਮਾਰਕੀਟ, ਉੱਥੇ ਅਸੀਂ ਸੋਲਾਂ ਨੰਬਰ ਸ਼ਾਪ ਤੇ ਬੈਠੇ ਹੁੰਦੇ ਹਾਂ। ਤੇ ਮੰਗਲਵਾਰ ਬਠਿੰਡੇ ਹੁੰਦੇ ਹਾਂ, ਬਾਕੀ ਦਿਨ ਹੁੰਦੇ ਹਾਂ ਅਸੀਂ ਮਲੇਰਕੋਟਲੇ।
ਮਤਲਬ ਜਿਹੜੇ ਬਠਿੰਡੇ ਵਾਲੇ ਨੇ, ਪਲੀਜ਼ ਉਹ ਮੰਗਲਵਾਰ ਨੂੰ ਹੀ ਆਉਣ, ਕਿਉਂਕਿ ਪੰਡਿਤ ਜੀ ਇੱਥੇ ਮੰਗਲਵਾਰ ਨੂੰ ਹੁੰਦੇ ਨੇ। ਉਸ ਤੋਂ ਇਲਾਵਾ ਇਹਨਾਂ ਦਾ ਬੇਟਾ ਹੁੰਦਾ ਜੀ,
ਇਹ ਮੰਗਲਵਾਰ ਨੂੰ ਨਹੀਂ, ਉਸ ਤੋਂ ਬਾਅਦ ਸਾਡਾ ਇੱਥੇ ਲੜਕਾ ਜੌਬ ਕਰਦਾ, ਉਹ ਸਾਡੇ ਕੋਲ ਆਉਂਦਾ ਤੇ ਉਹਨਾਂ ਤੋਂ ਤੁਸੀਂ ਟਿਕਟ ਲਿਆ ਸਕਦੇ ਹੋ।
ਲੜਕਾ ਜੋਬ ਕਰ।
ਕੋਈ ਚੈੱਕ ਕਰਾਉਣੀ ਹੈ, ਜਦ ਵੀ ਮਰਜ਼ੀ ਹੈ, ਕੋਈ ਤੁਹਾਨੂੰ ਪ੍ਰੋਬਲਮ ਤਾਂ ਤੁਹਾਡੀ ਉਰੇ ਸੋਲਵ ਹੋਏਗੀ। ਜੇਕਰ ਕਸਟਮਰ ਨੇ ਮੈਨੂੰ ਮਿਲ ਕੇ ਟਿਕਟ ਪਾਉਣੀ ਆ, ਮੇਰੇ ਹੱਥਾਂ ਟਿਕਟ ਲੈਣੀ ਆ, ਤਾਂ ਮੰਗਲਵਾਰ ਨੂੰ ਬਠਿੰਡੇ, ਠੀਕ ਹੈ ਜੀ।
ਠੀਕ ਹੈ ਜੀ, ਠੀਕ।